ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਬੁਰਜ ਲੱਧਾ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਭਗਤਾ ਭਾਈ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਕੀ ਹੈ ਜੀ ਆਪਣਾ?
ਸੁਖਵੀਰ ਸਿੰਘ ਕਾਟੀ।
ਠੀਕ ਹੈ ਜੀ, ਬਾਈ ਦਾ ਨਾਮ ਹੈਗਾ ਸੁਖਵੀਰ ਸਿੰਘ ਕਾਟੀ। ਤੇ ਬਾਈ ਜੀ, ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਘਰ ਆਪਣਾ ਕੇਸਰ ਰੋਡ ਤੇ ਹੈ ਜੀ, ਖੇਤਾਂ ਦੀ ਸੜਕ ਤੇ, ਖੇਤਾਂ 'ਚ ਬਾਹਰ ਬਾਹਰ ਰਹਿੰਦੇ ਆ ਜੀ।
ਕੇਸਰ, ਠੀਕ ਠੀਕ ਹੋ ਜੀ। ਬਾਕੀ ਜੋ ਇਸ ਟਾਈਮ ਸਕਰੀਨ ਤੇ
ਹਾਂਜੀ, ਗੁਰਦੁਆਰਾ ਸਾਹਿਬ ਦੇ ਕੋਲੋਂ ਆ ਕੇ।
ਨੰਬਰ ਚੱਲ ਰਿਹਾ, ਉਹ ਬਾਈ ਦਾ ਨੰਬਰ ਹੀ ਆ। ਕੇਸਰ ਵਾਲੇ ਰੋਡ ਤੇ ਨਜ਼ਦੀਕ ਬਾਈ ਦਾ ਘਰ ਆ ਤੇ ਖੇਤਾਂ 'ਚ ਬੈਠੇ ਆ। ਤੇ ਬਾਈ ਜੀ ਦੱਸੋ ਜੀ, ਗਾਂ ਦੀ ਕੀ ਡਿਟੇਲ ਆ ਜੀ, ਕਿਹੜੇ ਸੂਏ ਸੂੰ?
ਗਾਂ ਦੀ ਤੀਜਾ ਸੂਆ ਦੀ ਘਰ ਦੀ ਗਾਂ ਜੀ, ਬਹੁਤ ਚੰਗੀ ਜੀ, ਕੁਆਲਿਟੀ ਬਹੁਤ ਚੰਗੀ ਹੈ ਜੀ, ਦੁੱਧ ਨੂੰ ਬਹੁਤ ਚੰਗੀ ਹੈ ਜੀ।
ਤੀਜਾ ਸੂਆ ਸੂੰਦੀ ਆ ਘਰ ਦੀ। ਠੀਕ ਹੋ ਜੀ। ਤੇ ਪਿਛਲੇ ਸੂਏ ਕਿੰਨਾ ਦੁੱਧ ਸੀਗਾ ਜੀ ਇਹ?
ਦੁੱਧ ਜੀ 22-23 ਕਿਲੋ ਖੁੱਲ੍ਹਾ ਦਿੰਦੀ ਆਰਾਮ ਨਾਲ ਜੀ।
ਠੀਕ ਹੋ ਜੀ, ਤੁਸੀਂ ਵੇਖ ਸਕਦੇ ਹੋ।
ਠੀਕ ਹੈ, ਜਿੰਨਾ ਦੇਣਾ ਆਪਾਂ ਉਨਾ ਹੀ ਦੱਸਾਂਗੇ ਜੀ।
ਠੀਕ ਹੋ ਜੀ, ਤੁਸੀਂ ਬਾਡੀ ਬਣਤਰ ਦੀ ਦੇਖ ਸਕਦੇ ਹੋ, ਚੰਗੀ ਗਾਂ ਬਾਈ, ਬਹੁਤ ਵਧੀਆ। ਮਾੜਾ ਤੋਰਾ ਵਿਖਾ ਦਿਓ ਜੀ। ਪ੍ਰਿੰਟ ਬਹੁਤ ਜ਼ਿਆਦਾ ਵਧੀਆ ਬਾਈ, HF ਗਾਂ ਦੇਖ ਸਕਦੇ ਹੋ, ਠੰਡੀ ਸੀਲ ਆ। ਹਵਾਨਾ ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ। ਮਾੜਾ ਤੋਰਾ ਵਿਖਾ ਦਿਓ ਜੀ। ਮੋਟੇ ਮੋਟੇ ਥਣ ਆ ਵੀਰੇ, ਮੁੱਠੀ ਵਾਲਾ ਥਣ ਆ, ਦੇਖ ਸਕਦੇ ਹੋ ਤੁਸੀਂ। ਤੀਜਾ ਸੂਆ ਸੂੰਦੀ ਆ ਗਾਂ, 20-22 ਲੀਟਰ ਦੁੱਧ ਦਿੱਤਾ ਦੂਜੇ ਸੂਏ। ਹਵਾਨਾ ਤੁਸੀਂ ਦੇਖ ਸਕਦੇ ਹੋ, ਹਵਾਨਾ ਚੈੱਕ ਕਰ ਸਕਦੇ ਹੋ ਬਾਈ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਹੈ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ?
ਮੁੱਲ ਜੀ 70,000 ਰੁਪਈਆ ਜੀ।
ਮੁੱਲ ਇਹਦਾ 70,000 ਰੁਪਈਆ ਕਰਦੇ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ, ਕਰਿਆ ਜਾਊਗਾ, ਕੋਈ ਦਿੱਕਤ ਨਹੀਂ।
ਠੀਕ ਹੋ ਜੀ। ਤੇ ਬਾਈ ਜੀ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਹਜੇ ਹਫ਼ਤਾ ਪਿਆ ਜੀ, ਸੇਵਾ ਦਾ ਇਹਨੇ ਬੈਠਾ ਨਹੀਂ ਜਾਂਦਾ ਕੋਈ।
ਹਜੇ ਵੀਰੇ 7 ਦਿਨਾਂ ਦੀ। ਠੀਕ ਹੋ ਜੀ, 6-7 ਦਿਨਾਂ ਦੀ ਕੱਚੀ ਵੀ ਆ ਬਾਈ।
ਹਾਂ ਜੀ, 94633 48920, 94633 48920।
ਤੇ ਬਾਈ ਜੀ ਆਪਣਾ ਫੋਨ ਨੰਬਰ ਬੋਲ ਦਿਓ ਜੀ। ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ ਤੇ ਮੁੱਲ ਇਹਦਾ 70,000 ਰੁਪਈਆ ਕਰਦੇ ਆ, ਤੇ ਬਾਈ ਮੌਕੇ ਤੇ ਮਾਣ ਤਾਨ ਵੀ ਕੀਤਾ ਜਾਊਗਾ। ਥੱਲੋਂ ਬਹੁਤ ਜ਼ਿਆਦਾ ਸਾਫ਼ ਆ।
ਸੀਲ ਸਹੀ ਹੈ ਜੀ, ਕੋਈ ਦਿੱਕਤ ਨਹੀਂ, ਨਿਆਣਾ ਪਾ ਲਓ ਜਾਂ ਨਾ ਪਾ ਲਓ, ਯਾਨੀ ਆਹ ਦੋਵੇਂ ਪਾਸੇ ਬਹਿ ਕੇ ਚੋਣੀ।
ਠੀਕ ਹੋ ਜੀ, ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।